Bullet Wale Sardar Ji ਨਾਲ ਮਿਲਾਵਾਂਗੇ, ਜਿਨ੍ਹਾਂ ਦੇ rajmachawal, kadichawal, ਬਿਰਿਆਨੀ ਦੇ ਚਰਚੇ ਕਾਫੀ ਨੇ ਅਤੇ ਅੱਜ ਉਹਨਾਂ ਦੇ ਅਸੀਂ ਸਟਾਲ ਤੇ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਸ ਦੀ ਬਦੌਲਤ ਤੁਸੀਂ ਫੇਮਸ ਹੋਏ ਹੋ ਸਰਦਾਰ ਜੀ, bullet ਵਾਲੇ rajmachawal ਬੜੀ ਫੇਮਸ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ
ਤੇ ਇਹ ਹੁਣ ਅੱਜ ਹੈ ਹੀ ਪੁੱਤ ਵਾਂਗੂ।
ਹਾਂ
ਤੇ ਮੈਨੂੰ ਸ਼ੁਰੂ ਤੋਂ ਮਤਲਬ ਆ ਕੇ ਹੁੰਦਾ, ਮੈਂ ਤਾਂ ਖੜਾ ਸੀ, ਇਹ bullet ਦੇ ਉੱਤੇ ਹੀ ਕਾਟ ਹੁੰਦੀ ਸੀ ਮੇਰੀ ਸਾਰੀ, ਤਾਂ ਉਹ 2 4 10 ਬੰਦੇ ਦੇਖਦੇ ਸੀ ਵੀ ਸਰਦਾਰ ਪਤਾ ਨਹੀਂ ਕੀ ਕਰ ਰਿਹਾ ਖੜਾ, ਵੀ ਡੱਬਾ ਰੱਖੀ ਬੈਠਾ।
ਜੀ ਜੀ ਹਾਂ
ਫਿਰ ਹੌਲੀ ਹੌਲੀ ਉਹ ਪਤਾ ਲੱਗਣ ਲੱਗਿਆ ਤੇ ਹੁਣ ਮੇਰਾ ਮਤਲਬ ਇਹ ਕਹਿੰਦੇ ਹੀ bullet ਵਾਲੇ ਰਾਜਮਾ ਵਾ, ਸਾਡਾ ਇੱਥੇ ਨਾਮ ਹੀ ਜਿਹੜਾ ਵਾ ਵੀ ਉਹ bullet ਵਾਲੇ ਰਾਜਮਾ ਵਾ।
ਹਾਂ ਜੀ ਹੂੰ
ਮੈਂ ਐਜ਼ ਅ ਸਿੱਖ ਜਾਂ ਸਰਦਾਰ ਗੱਲ ਕਰਦਾ ਵੀ ਸਾਡੇ ਤਾਂ ਚਲੋ ਕਲਚਰ ਦੇ ਵਿੱਚ ਹੀ ਜਿਹੜਾ ਹਾਈਜੀਨ ਹੈ ਉਹ ਹੈਗਾ ਵਾ, ਬਟ ਇਹਦੀ ਇੰਪੋਰਟੈਂਸ ਜਿਹੜੀ ਆ ਬਾਕੀ ਦੁਨੀਆ ਨੂੰ ਜਾਂ ਸਾਡੇ ਵੀ ਜਿਹੜੇ ਬੰਦੇ ਭੁੱਲੇ ਹੋਏ ਸੀ ਉਹਨਾਂ ਨੂੰ ਕੋਵਿਡ ਦੇ ਟਾਈਮ 'ਚ ਪਤਾ ਲੱਗ ਗਿਆ ਵੀ ਹਾਈਜੀਨ ਕੀ ਚੀਜ਼ ਆ।
ਹਾਂ ਜੀ ਹੂੰ
ਠੀਕ ਆ, ਫੈਂਸੀ ਫੂਡ ਤੋਂ ਥੋੜ੍ਹਾ ਜਿਹਾ ਲੋਕ ਪਿੱਛੇ ਹਟੇ ਉਹਨਾਂ ਸਮਿਆਂ ਦੇ ਵਿੱਚ।
ਜੀ ਜੀ ਹੂੰ
ਤਾਂ ਉਸ ਸਮੇਂ ਫਿਰ ਸਾਡੇ ਵਰਗੇ ਵੀ ਬਹੁਤ ਸਾਰੇ ਬੰਦੇ ਜਿਹੜੇ ਘਰਾਂ ਦੇ ਵਿੱਚੋਂ ਫੂਡ ਲਿਆ ਕੇ ਕੁੱਕ ਕਰਦੇ ਸੀਗੇ, ਬਣਾ ਕੇ ਦਿੰਦੇ ਸੀ, ਤਾਂ ਉਹਨਾਂ ਦਾ ਵੀ ਜਿਹੜਾ ਇਹਦਾ ਮੁੱਲ ਪੈਣਾ ਸ਼ੁਰੂ ਹੋ ਗਿਆ ਹਾਈਜੀਨ ਫੂਡ ਦਾ।
ਹੂੰ ਹੂੰ
ਤੇ ਨਾ ਇਹਦੇ 'ਚ ਕੋਈ ਫੈਂਸੀ ਮਸਾਲਾ ਹੁੰਦਾ ਵੀ ਡੱਬੀ ਵਾਲਾ ਮਸਾਲਾ ਜਾਂ ਕੁਛ ਆ, ਤਾਂ ਵੀ ਉਹ ਜਿਹੜਾ ਚੀਜ਼ ਦਾ ਨੈਚੁਰਲ ਫਲੇਵਰ ਆ, ਆਪਾਂ ਘਰਾਂ ਦੇ ਵਿੱਚ ਮਤਲਬ ਹਰ ਮਾਂ ਭੈਣ ਬਣਾਉਂਦੀ ਆ, ਉਹ ਉਸੇ ਤਰ੍ਹਾਂ ਦਾ ਹੀ ਸਵਾਦ ਰੱਖਣ ਦੀ ਕੋਸ਼ਿਸ਼ ਹੁੰਦੀ ਆ।
ਹੂੰ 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 ਜੀ
ਤਾਂ ਇਸੇ ਕਰਕੇ ਸਾਨੂੰ ਸਮਾਂ ਵੀ ਜ਼ਿਆਦਾ ਲੱਗਦਾ। 11 ਵਜੇ ਤੱਕ ਸਾਡੀ ਸਵੇਰੇ 4 ਵਜੇ ਤੋਂ 11 ਵਜੇ ਤੱਕ ਦੀ ਪ੍ਰੈਪਰੇਸ਼ਨ ਆ। ਮੇਰਾ ਰਿਟੇਲ ਹੋਲਸੇਲ ਦਾ ਕਾਰੋਬਾਰ ਸੀ ਜੀ ਕਰਿਆਨੇ ਦਾ, ਸੋਨੀ ਟਰੇਡਰ ਦੇ ਤੇ ਐਮ ਸੋਨੀ ਟਰੇਡਰ ਦੇ ਨਾਂ 'ਤੇ ਦੋ ਫਰਮਾਂ ਸੀ ਮੇਰੀਆਂ।
ਜੀ ਹੂੰ ਜੀ
ਤੇ ਆਟੇ ਦਾ ਮੇਰਾ ਆਪਦਾ ਬ੍ਰਾਂਡ ਸੀਗਾ ਮਹਾਦੇਵ ਭੋਗ, ਤੇ ਮਸਟਰਡ ਆਇਲ ਦਾ ਮੇਰਾ ਆਪਦਾ ਅਨਰਜਿਸਟਰਡ ਜਿਹੜਾ ਹੁੰਦਾ ਵਾ ਬ੍ਰਾਂਡ ਸੀਗਾ।
ਜੀ ਹੂੰ
ਤੇ ਵਧੀਆ ਕਾਰੋਬਾਰ ਸੀ 2018 ਤੱਕ।
ਹੂੰ ਹੂੰ ਇੱਕਦਮ ਲਾਈਫ ਨੇ ਪਲਟੀ ਮਾਰੀ।
ਤੇ ਉਸ ਤੋਂ ਬਾਅਦ ਲਾਈਫ ਨੇ ਮੈਂ ਕੰਮ ਨੂੰ ਵਧਾ ਜ਼ਿਆਦਾ ਲਿਆ। ਅੱਜ ਬੈਠ ਕੇ ਸੋਚਦਾ ਵੀ ਮੇਰੇ ਗਿਰਨ ਦਾ ਕਾਰਨ ਕੀ ਹੋਇਆ, ਤਾਂ ਮੈਂ ਕੰਮ ਨੂੰ ਵਧਾ ਜ਼ਿਆਦਾ ਲਿਆ, ਉਹ ਸਟ੍ਰੈਸ ਮੇਰੇ ਤੋਂ ਹੈਂਡਲ ਨਹੀਂ ਹੋ ਪਾਇਆ ਇਕੱਲੇ ਤੋਂ।
ਹਾਂ
ਵੀ ਤੇਰਾ ਭਾਣਾ ਮਿੱਠਾ ਲਾਗੇ ਕਹਿਣ ਨੂੰ ਨਹੀਂ ਹੈਗਾ, ਜੋ ਕਰਤਾ ਮੈਂ ਅਕਾਲ ਪੁਰਖ ਨੇ, ਬਸ ਮਜ਼ਾ ਹੀ ਮਜ਼ਾ ਵਾ।
ਜੀ ਜੀ
ਆਪਾਂ ਉਦੋਂ ਵੀ ਆਪਦੀ ਇਮਾਨਦਾਰੀ ਤੇ ਗੁਰੂ ਨੂੰ ਯਾਦ ਰੱਖ ਕੇ ਕੰਮ ਕਰਦੇ ਸੀ, ਅੱਜ ਵੀ ਆਪਾਂ ਇਹੀ ਹੈ ਵੀ ਗੁਰੂ ਨੂੰ ਸਰਮੁਖ ਰੱਖ ਕੇ ਕੰਮ ਕਰਦੇ।
ਜੀ ਜੀ। ਤੁਸੀਂ ਵੀ ਜੀ rajmachawal ਖਾਣ ਆਏ ਹੋ?
ਯੈਸ ਸਰ, ਅਸੀਂ ਇੱਕ ਦਿਨ ਛੱਡ ਕੇ ਡੇਲੀ ਆਉਂਦੇ ਹਾਂ ਜੀ।
ਹਾਂ ਹਾਂ, ਕਿਵੇਂ ਦਾ ਲੱਗਦਾ?
ਬਹੁਤ ਬਹੁਤ ਸਵਾਦ ਸਰ, ਪੁੱਛੋ ਹੀ ਨਾ, ਜਿੰਨਾ ਸਵਾਦ ਹੈ।
ਹਾਂ ਜੀ ਹਾਂ ਜੀ
ਮੈਂ ਬੱਚੇ ਚਲੇ ਆਉਂਦੇ ਹਾਂ, ਅਸੀਂ ਆਉਂਦੇ ਹਾਂ ਰਾਮਗੜ੍ਹ ਤੋਂ, ਤੋਂ ਰਾਮਗੜ੍ਹ ਤੋਂ ਸਪੈਸ਼ਲ ਇੱਥੇ ਖਾਣ ਆਉਂਦੇ ਹਾਂ ਜੀ। ਇਹ ਸਰਦਾਰ ਜੀ ਸੀਗਾ, ਅੱਜ ਸਰਦਾਰ ਜੀ ਵੀ ਨਾਲ ਲਿਆ ਮੈਂ तो बहुत स्वाद है, बहुत इनका और प्यार सबसे बड़ी चीज़ है, प्यार इनका बहुत है।
ਹੂੰ ਜੀ ਹਾਂ ਹਾਂ। ਨਮਸਕਾਰ ਦੋਸਤੋ, Punjab AMPM ਦੇਖ ਰਹੇ ਹੋ ਤੁਸੀਂ। ਦੋਸਤੋ, ਪੰਜਾਬੀ ਜਿਹੜੇ ਨੇ ਖਾਣ ਪੀਣ ਦੇ ਕਾਫੀ ਸ਼ੌਕੀਨ ਹੁੰਦੇ ਨੇ। ਜੇਕਰ ਖਾਣਾ ਘਰ ਦਾ ਬਣਿਆ ਹੋਵੇ ਫਿਰ ਕਿਆ ਹੀ ਬਾਤਾਂ ਨੇ। ਇੱਕ ਤੁਹਾਨੂੰ bullet Wale Sardar Ji ਨਾਲ ਮਿਲਾਵਾਂਗੇ, ਜਿਨ੍ਹਾਂ ਦੇ rajmachawal, kadichawal, ਬਿਰਿਆਨੀ ਦੇ ਚਰਚੇ ਕਾਫੀ ਨੇ ਅਤੇ ਅੱਜ ਉਹਨਾਂ ਦੇ ਅਸੀਂ ਸਟਾਲ ਤੇ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਮਿਲਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ, ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਜੀ, ਕਾਫੀ ਚਰਚਾ ਹੈ ਤੁਹਾਡੇ ਜਿਹੜੇ ਕਿ rajmachawal, kadichawal, ਬਿਰਿਆਨੀ ਹੋ ਗਈ। ਕੀ ਇਦਾਂ ਦਾ ਖਾਸ ਹੈਗਾ ਕਿ ਜਿਹੜੇ ਲੋਕ ਦੀਵਾਨੇ ਨੇ ਤੁਹਾਡੇ ਖਾਣੇ ਦੇ?
ਨਹੀਂ, ਇਹ ਤਾਂ ਮਾਲਕ ਦੀ, ਅਕਾਲ ਪੁਰਖ ਦੀ ਉਸਤਤ ਆ ਜੀ। ਆਪਾਂ ਤਾਂ ਬਸ ਉਹੀ ਸਾਦਾ ਜਿਵੇਂ ਘਰੇ ਬਣਦਾ ਉਵੇਂ ਬਣਾ ਕੇ ਲਿਆਈਦਾ ਜੀ, ਬਸ ਆਪਣੇ ਵੱਲੋਂ ਤਾਂ ਕੁਝ ਖਾਸ ਨਹੀਂ ਹੈ ਸਰ, ਪਰਮਾਤਮਾ ਦੀ ਉਸਤਤ ਆ।
ਹਾਂ ਹਾਂ ਹੂੰ ਹੂੰ ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਆਪਾਂ ਜਦੋਂ ਲੋਕਡਾਊਨ ਕਰੋਨਾ ਵਾਲਾ, ਉਸ ਤੋਂ ਬਸ ਅਗਲੇ ਦਿਨ ਹੀ ਸ਼ੁਰੂ ਕਰ ਲਿਆ ਸੀਗਾ।
ਹਾਂ, ਸੋ ਕਰੋਨਾ ਤੋਂ ਬਾਅਦ ਕਾਫੀਆਂ ਦਾ ਜਿਹੜਾ ਕੀ ਹੈ ਉਹ ਤਰੀਕਾ ਬਦਲਿਆ ਹੈ ਕੰਮ ਕਰਨ ਦਾ ਕਈਆਂ ਦੇ ਵੱਲੋਂ, ਇੱਕ ਖਾਸ ਕਰਕੇ ਫੂਡ ਦਾ ਕੰਮ ਬੜਾ ਚੱਲਿਆ ਹੈਗਾ ਉਸ ਤੋਂ ਬਾਅਦ।
ਹਾਂਜੀ ਬਿਲਕੁਲ। ਦੇਖੋ, ਮੈਂ ਐਜ਼ ਅ ਸਿੱਖ ਜਾਂ ਸਰਦਾਰ ਗੱਲ ਕਰਦਾ ਵੀ ਸਾਡੇ ਤਾਂ ਚਲੋ ਕਲਚਰ ਦੇ ਵਿੱਚ ਹੀ ਜਿਹੜਾ ਹਾਈਜੀਨ ਹੈ ਉਹ ਹੈਗਾ ਵਾ, ਬਟ ਇਹਦੀ ਇੰਪੋਰਟੈਂਸ ਜਿਹੜੀ ਆ ਬਾਕੀ ਦੁਨੀਆ ਨੂੰ ਜਾਂ ਸਾਡੇ ਵੀ ਜਿਹੜੇ ਬੰਦੇ ਭੁੱਲੇ ਹੋਏ ਸੀ ਉਹਨਾਂ ਨੂੰ ਕੋਵਿਡ ਦੇ ਟਾਈਮ 'ਚ ਪਤਾ ਲੱਗ ਗਿਆ ਵੀ ਹਾਈਜੀਨ ਕੀ ਚੀਜ਼ ਆ।
ਜੀ। ਹੂੰ
ਠੀਕ ਆ, ਫੈਂਸੀ ਫੂਡ ਤੋਂ ਥੋੜ੍ਹਾ ਜਿਹਾ ਲੋਕ ਪਿੱਛੇ ਹਟੇ ਉਹਨਾਂ ਸਮਿਆਂ ਦੇ ਵਿੱਚ।
ਜੀ ਜੀ ਹੂੰ
ਤਾਂ ਉਸ ਸਮੇਂ ਫਿਰ ਸਾਡੇ ਵਰਗੇ ਵੀ ਬਹੁਤ ਸਾਰੇ ਬੰਦੇ ਜਿਹੜੇ ਘਰਾਂ ਦੇ ਵਿੱਚੋਂ ਫੂਡ ਲਿਆ ਕੇ ਕੁੱਕ ਕਰਦੇ ਸੀਗੇ, ਬਣਾ ਕੇ ਦਿੰਦੇ ਸੀ, ਤਾਂ ਉਹਨਾਂ ਦਾ ਵੀ ਜਿਹੜਾ ਇਹਦਾ ਮੁੱਲ ਪੈਣਾ ਸ਼ੁਰੂ ਹੋ ਗਿਆ ਹਾਈਜੀਨ ਫੂਡ ਦਾ।
ਹੂੰ ਜੀ। ਬਾਕੀ ਇਹ ਗੱਲ ਸਹੀ ਹੈਗੀ ਹੈ ਕਿ ਉਸ ਤੋਂ ਬਾਅਦ ਜਿਹੜੇ ਕਰੋਨਾ ਤੋਂ ਬਾਅਦ ਲੋਕ ਹੈਲਥ ਨੂੰ ਲੈ ਕੇ ਕਾਫੀ ਅਵੇਅਰ ਹੋਏ ਤੇ ਉਹਨਾਂ ਦੇ ਵੱਲੋਂ ਘਰ ਦੇ ਖਾਣੇ ਨੂੰ ਜ਼ਿਆਦਾ ਤਵੱਜੋ ਦਿੱਤੀ ਜਾਣ ਲੱਗੀ। ਸੋ ਦੇਖ ਸਕਦੇ ਹਾਂ ਕਿ ਮੈਡਮ ਵੀ ਪੂਰਾ ਤੁਹਾਡੇ ਨਾਲ ਹੱਥ ਵਟਾ ਕੇ ਸਾਥ ਦਿੰਦੇ ਨੇ ਕੰਮ ਦੇ ਵਿੱਚ। ਸੋ ਕਿੰਨੇ ਕੁ ਵਜੇ ਤੁਸੀਂ ਇਹ ਜਿਹੜਾ ਕਿ ਸਬਜ਼ੀਆਂ ਬਣਾਉਣ ਦਾ ਕੰਮ ਸ਼ੁਰੂ ਕਰਦੇ ਹੋ?
ਇਹਨਾਂ ਦਾ ਅਲਾਰਮ 4 ਵਜੇ ਦਾ ਹੁੰਦਾ ਵਾ ਘਰਦਿਆਂ ਦਾ, ਤਾਂ ਉਦੋਂ ਮਤਲਬ ਰਾਜਮਾ ਬੋਇਲ ਵਗੈਰਾ ਹੋ ਜਾਂਦੇ ਨੇ ਅਤੇ ਉਸ ਤੋਂ ਬਾਅਦ ਪ੍ਰੈਪਰੇਸ਼ਨ ਸਟਾਰਟ ਹੋ ਜਾਂਦੀ ਹੈ।
ਹਾਂ। ਹੂੰ ਹੂੰ ਜੀ
ਅਤੇ ਅਸੀਂ ਇੱਕ ਇੱਕ ਕਰਕੇ ਕਰਦੇ ਹਾਂ। ਜੇ ਕੋਈ ਮੇਰਾ ਵੀਰ ਭਰਾ ਦੇਖ ਰਿਹਾ ਹੋਊਗਾ, ਜਿਹੜੇ ਆਪ ਬਣਾਉਂਦੇ ਹੋਣਗੇ, ਉਹ ਕਹਿਣਗੇ ਵੀ ਸ਼ਾਇਦ ਇਹ ਬਹੁਤ ਜ਼ਿਆਦਾ ਲੰਬਾ ਸਮਾਂ ਬੋਲਦੇ ਆ। ਤਾਂ ਸਾਡੇ ਕੋਲ ਸਾਧਨ ਬਣਾਉਣ ਦਾ ਇੱਕ ਹੀ ਆ, ਇੱਕ ਇੱਕ ਕਰਕੇ ਸਬਜ਼ੀਆਂ ਬਣਾਉਂਦੇ।
ਜੀ। ਸੋ ਕੰਮ ਵੰਡਿਆ ਹੋਇਆ ਤੁਸੀਂ?
ਦੂਸਰਾ ਨਹੀਂ, ਮੇਰਾ ਤਾਂ ਜੀ ਕਟਿੰਗ ਚੋਪਿੰਗ ਦਾ ਅਤੇ ਇੱਥੇ ਸਰਵਿੰਗ ਦਾ ਹੀ ਕੰਮ ਆ, ਬਾਕੀ ਸਾਰੀ ਪ੍ਰੈਪਰੇਸ਼ਨ ਜਿਹੜੀ ਉਹ ਇਹਨਾਂ ਦੀ ਹੀ ਆ।
ਜੀ। ਹਾਂ
ਬਾਕੀ ਜਿਹੜਾ ਸਾਡਾ ਇਹਦੇ 'ਚ ਯੂਨੀਕ ਆ ਵੀ ਅਸੀਂ ਭੱਠੀ ਦਾ ਇਸਤੇਮਾਲ ਨਹੀਂ ਕਰਦੇ।
ਜੀ।
ਠੀਕ ਆ, ਅਸੀਂ ਸਿਰਫ ਚਾਵਲ ਬਣਾਉਂਦੇ ਹਾਂ ਭੱਠੀ ਦੇ ਉੱਤੇ।
ਹੂੰ
ਸਬਜ਼ੀਆਂ ਜਿਹੜੀਆਂ ਸਾਡੀਆਂ ਘਰ ਦਾ ਆਮ ਚੁੱਲ੍ਹਾ ਵਾ, ਠੀਕ ਆ, ਗੈਸ ਸਟੋਵ ਹੁੰਦਾ, ਉਹਦੇ 'ਤੇ ਹੀ ਸਲੋ ਕੁੱਕਡ ਜਿਹੜਾ ਫੂਡ ਆ ਵੀ ਆਪਣਾ ਉਹ ਹੁੰਦਾ, ਅਤੇ ਨਾ ਇਹਦੇ 'ਚ ਕੋਈ ਫੈਂਸੀ ਮਸਾਲਾ ਹੁੰਦਾ ਵੀ ਡੱਬੀ ਵਾਲਾ ਮਸਾਲਾ ਜਾਂ ਕੁਛ ਆ।
ਜੀ। ਹੂੰ ਹੂੰ ਹੂੰ
ਤਾਂ ਵੀ ਉਹ ਜਿਹੜਾ ਚੀਜ਼ ਦਾ ਨੈਚੁਰਲ ਫਲੇਵਰ ਆ, ਆਪਾਂ ਘਰਾਂ ਦੇ ਵਿੱਚ ਮਤਲਬ ਹਰ ਮਾਂ ਭੈਣ ਬਣਾਉਂਦੀ ਆ, ਉਹ ਉਸੇ ਤਰ੍ਹਾਂ ਦਾ ਹੀ ਸਵਾਦ ਰੱਖਣ ਦੀ ਕੋਸ਼ਿਸ਼ ਹੁੰਦੀ ਆ।
ਹੂੰ ਹੂੰ ਜੀ।
ਤਾਂ ਇਸੇ ਕਰਕੇ ਸਾਨੂੰ ਉਹ ਸਮਾਂ ਵੀ ਜ਼ਿਆਦਾ ਲੱਗਦਾ, 11 ਵਜੇ ਤੱਕ ਸਾਡੀ ਸਵੇਰੇ 4 ਵਜੇ ਤੋਂ 11 ਵਜੇ ਤੱਕ ਦੀ ਪ੍ਰੈਪਰੇਸ਼ਨ ਆ।
ਹੂੰ
ਕਾਰਨ ਵੀ ਇੱਕ ਤਾਂ ਸਾਡੇ ਕੋਲ ਆਂਚ ਮੱਧਮ ਆ, ਅਸੀਂ ਭੱਠੀ ਦਾ ਇਸਤੇਮਾਲ ਨਹੀਂ ਕਰਦੇ, ਕਿਉਂਕਿ ਭੱਠੀ 'ਤੇ ਤਾਂ ਫਿਰ ਉਹ ਖਾਣੇ ਨੂੰ ਪਕਾਉਣ ਨਹੀਂ, ਜਲਾਉਣ ਵਾਲੀ ਗੱਲ ਆ।
ਜੀ। ਹੂੰ ਵਾਕਈ। ਹਾਂ।
ਤਾਂ ਵੀ ਉਹ ਕੰਸੈਪਟ ਸਾਡਾ ਪਹਿਲੇ ਦਿਨ ਤੋਂ ਹੀ ਉਹ ਅੱਜ ਵੀ ਅਕਾਲ ਪੁਰਖ ਦੀ ਕਿਰਪਾ ਨਾਲ ਕਾਇਮ ਆ, ਅਤੇ ਅਸੀਂ ਅੱਗੇ ਪਰਮਾਤਮਾ ਦੀ ਇਹੀ ਦੁਆ ਕਰਾਂਗੇ ਵੀ ਅੱਗੇ ਵੀ ਸਾਡੀ ਸਤਬੁੱਧੀ ਇੱਦਾਂ ਹੀ ਰੱਖੇ।
ਹੂੰ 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 ਤੋ ਬਾਕੀ ਇਹ ਜਿਹੜਾ bullet ਅਸੀਂ ਦਿਖਾ ਰਹੇ ਹੈਗੇ ਦਰਸ਼ਕਾਂ ਨੂੰ, ਇਸ bullet ਦੇ ਉੱਪਰ ਤੁਸੀਂ ਆਪਣੇ ਕੰਮ ਦੀ ਸ਼ੁਰੂਆਤ ਕੀਤੀ ਤੇ ਪਹਿਲਾਂ ਤੁਸੀਂ ਕਿਸ ਕਿੱਤੇ ਨਾਲ ਜੁੜੇ ਹੋਏ ਸੀ, ਫਿਰ ਕਿਵੇਂ ਇਹ ਚੇਂਜ ਆਇਆ?
ਹਾਂਜੀ, ਮੇਰਾ ਰਿਟੇਲ ਹੋਲਸੇਲ ਦਾ ਕਾਰੋਬਾਰ ਸੀ ਜੀ ਕਰਿਆਨੇ ਦਾ।
ਜੀ। ਹੂੰ
ਸੋਨੀ ਟਰੇਡਰ ਦੇ ਅਤੇ ਐਮ ਸੋਨੀ ਟਰੇਡਰ ਦੇ ਨਾਂ 'ਤੇ ਦੋ ਫਰਮਾਂ ਸੀ ਮੇਰੀਆਂ, ਅਤੇ ਆਟੇ ਦਾ ਮੇਰਾ ਆਪਦਾ ਬ੍ਰੈਂਡ ਸੀਗਾ ਮਹਾਦੇਵ ਭੋਗ, ਅਤੇ ਮਸਟਰਡ ਆਇਲ ਦਾ ਮੇਰਾ ਆਪਦਾ ਅਨਰਜਿਸਟਰਡ ਜਿਹੜਾ ਹੁੰਦਾ ਵਾ ਬ੍ਰੈਂਡ ਸੀਗਾ, ਅਤੇ ਵਧੀਆ ਕਾਰੋਬਾਰ ਸੀ 2018 ਤੱਕ।
ਜੀ ਜੀ। ਹੂੰ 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 ਇੱਕਦਮ ਲਾਈਫ ਨੇ ਪਲਟੀ ਮਾਰੀ।
ਅਤੇ ਉਸ ਤੋਂ ਬਾਅਦ ਲਾਈਫ ਨੇ ਮੈਂ ਕੰਮ ਨੂੰ ਵਧਾ ਜ਼ਿਆਦਾ ਲਿਆ। ਅੱਜ ਬੈਠ ਕੇ ਸੋਚਦਾ ਵੀ ਮੇਰੇ ਗਿਰਨ ਦਾ ਕਾਰਨ ਕੀ ਹੋਇਆ।
ਹਾਂ।
ਤਾਂ ਮੈਂ ਕੰਮ ਨੂੰ ਵਧਾ ਜ਼ਿਆਦਾ ਲਿਆ, ਉਹ ਸਟ੍ਰੈਸ ਮੇਰੇ ਤੋਂ ਹੈਂਡਲ ਨਹੀਂ ਹੋ ਪਾਇਆ ਇਕੱਲੇ ਤੋਂ।
ਹੂੰ
ਅਤੇ 18 ਦੇ ਵਿੱਚ ਮੈਂ ਮੈਂਟਲੀ ਥੋੜ੍ਹਾ ਜਿਹਾ ਡਿਸਟਰਬ ਹੋਣ ਲੱਗ ਗਿਆ, ਫਿਰ ਉਸ ਤੋਂ ਬਾਅਦ ਫਿਜ਼ੀਕਲੀ ਮੈਂ ਪੈਰਾਲਾਈਜ਼ ਦੇ ਨਾਲ ਇਫੈਕਟ ਹੋ ਗਿਆ।
ਹੂੰ ਹੂੰ
ਤਾਂ ਕਰੋਨਾ ਤੋਂ ਪਹਿਲਾਂ ਹੀ ਮੈਂ ਕ੍ਰੈਸ਼ ਹੋ ਚੁੱਕਿਆ ਸੀ, ਅਤੇ ਕਰੋਨਾ ਤੋਂ ਪਹਿਲਾਂ ਹੀ ਮਤਲਬ ਸਾਰਾ ਕੁਛ ਹੀ ਜਿਵੇਂ ਹੁੰਦਾ ਨਾ ਵੀ ਉਹ ਤਿਜੋਰੀ ਦੇ ਨਗੀਨੇ, ਅਤੇ ਵੀ ਮੇਰੀ ਤਿਜੋਰੀ ਦਾ ਬਸ ਇੱਕ ਆਖਰੀ ਨਗੀਨਾ ਇਹੀ ਬਚਿਆ ਸੀਗਾ bullet.
ਜੀ। ਹੂੰ
ਤੇ ਬਾਕੀ ਸਾਰਾ ਕੁਝ ਹੀ ਚਲਾ ਗਿਆ ਸੀ।
ਤੇ ਇਸ ਦੀ ਬਦੌਲਤ ਤੁਸੀਂ ਫੇਮਸ ਹੋਏ ਹੋ, ਸਰਦਾਰ ਜੀ bullet ਵਾਲੇ rajmachawal ਬੜੀ ਫੇਮਸ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ
ਤੇ ਇਹ ਹੁਣ ਅੱਜ ਹੈ ਹੀ ਪੁੱਤ ਵਾਂਗੂ।
ਹਾਂ
ਤੇ ਮੈਨੂੰ ਸ਼ੁਰੂ ਤੋਂ ਮਤਲਬ ਆ ਕੇ ਨਹੀਂ ਤਾਂ ਮੈਂ ਤਾਂ ਖੜਾ ਸੀ, ਇਹ bullet ਦੇ ਉੱਤੇ ਹੀ ਕਾਟ ਹੁੰਦੀ ਸੀ ਮੇਰੀ ਸਾਰੀ, ਤਾਂ ਉਹ 2 4 10 ਬੰਦੇ ਦੇਖਦੇ ਸੀ ਵੀ ਸਰਦਾਰ ਪਤਾ ਨਹੀਂ ਕੀ ਕਰ ਰਿਹਾ ਖੜਾ, ਵੀ ਡੱਬਾ ਰੱਖੀ ਬੈਠਾ।
ਜੀ। ਜੀ। ਹਾਂ
ਫਿਰ ਹੌਲੀ ਹੌਲੀ ਉਹ ਪਤਾ ਲੱਗਣ ਲੱਗਿਆ ਤੇ ਹੁਣ ਮੇਰਾ ਮਤਲਬ ਇਹ ਕਹਿੰਦੇ ਹੀ bullet ਵਾਲੇ ਰਾਜਮਾ ਵਾ, ਸਾਡਾ ਇੱਥੇ ਨਾਮ ਹੀ ਜਿਹੜਾ ਵਾ ਵੀ ਉਹ bullet ਵਾਲੇ ਰਾਜਮਾ ਵਾ।
ਹਾਂ ਜੀ। ਤੇ ਬਾਕੀ ਜਿਸ ਤਰ੍ਹਾਂ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਹੋਲਸੇਲ ਰਿਟੇਲ ਦਾ ਕੰਮ ਸੀਗਾ, ਅਰਸ਼ਾਂ ਦੇ ਵਿੱਚ ਸੀਗੀ, ਇੱਕਦਮ ਹੀ ਫਿਰ ਤੁਸੀਂ ਇੱਥੇ ਕੰਮ ਤੋਂ ਸਟਾਰਟਅਪ ਲਿਆ, ਇੱਕ ਨਵੀਂ ਇੱਕ ਜਰਨੀ ਦੀ ਸ਼ੁਰੂਆਤ ਕੀਤੀ ਹੈ। ਸੋ ਕਿਵੇਂ ਤੁਸੀਂ ਕਦੇ ਗਿਲਾ ਨਹੀਂ ਕੀਤਾ?
ਨਹੀਂ, ਅਸੀਂ ਰੋਜ਼ ਸਵੇਰੇ ਸ਼ਾਮ ਤਾਂ ਅਰਦਾਸ ਕਰਦੇ ਆ ਤੇ ਸਾਨੂੰ ਤਾਂ ਬਾਣੀ ਚ ਇਹੀ ਆਉਂਦਾ ਵੀ ਤੇਰਾ ਭਾਣਾ ਮਿੱਠਾ ਲੱਗੇ, ਠੀਕ ਆ।
ਹਾਂ ਜੀ
ਤੇ ਜੇ ਆਪਾਂ ਪੜ੍ਹਦੇ ਆ ਤੇ ਉਹਨੂੰ ਮੰਨਦੇ ਨਹੀਂ, ਫਿਰ ਉਹਦਾ ਕੋਈ ਮਜ਼ਾ ਨਹੀਂ ਹੈਗਾ, ਠੀਕ ਆ।
ਹਾਂ ਜੀ ਜੀ
ਵੀ ਤੇਰਾ ਭਾਣਾ ਮਿੱਠਾ ਲਾਗੇ ਕਹਿਣ ਨੂੰ ਨਹੀਂ ਹੈਗਾ, ਜੋ ਕਰਤਾ ਮੈਂ ਅਕਾਲ ਪੁਰਖ ਨੇ, ਬਸ ਮਜ਼ਾ ਹੀ ਮਜ਼ਾ ਵਾ।
ਜੀ ਜੀ
ਆਪਾਂ ਉਦੋਂ ਵੀ ਆਪਦੀ ਇਮਾਨਦਾਰੀ ਤੇ ਗੁਰੂ ਨੂੰ ਯਾਦ ਰੱਖ ਕੇ ਕੰਮ ਕਰਦੇ ਸੀ, ਅੱਜ ਵੀ ਆਪਾਂ ਇਹੀ ਆ ਵੀ ਗੁਰੂ ਨੂੰ ਸਰਮੁਖ ਰੱਖ ਕੇ ਕੰਮ ਕਰਦੇ ਆ।
ਜੀ ਜੀ। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਇੱਥੇ ਪੂਰੇ ਜਿਹੜਾ ਕਿ ਇਹ ਜਿਹੜਾ ਕਿ ਇੱਕ ਪਲੇਟ ਲਗਾਈ ਜਾ ਰਹੀ ਹੈਗੀ ਹੈ। ਘਰ ਦੇ ਬਣੇ ਹੋਏ ਚਾਵਲ ਨੇ, ਘਰ ਦੀ ਬਣੀ ਹੋਈ ਕੜੀ ਹੈ, rajmachawal ਜਿਹੜਾ ਕਿ ਇੱਕ ਜ਼ਾਇਕਾ ਹੀ ਵੱਖਰਾ ਹੁੰਦਾ ਹੈ। ਸੋ ਉੱਪਰ ਜਿਹੜੀ ਸਪੈਸ਼ਲੀ ਹਰੀ ਚਟਨੀ ਪਾਈ ਹੁੰਦੀ ਹੈ, ਉਹਦੇ ਵਿੱਚ ਵੀ ਕੁਝ ਖਾਸ ਹੁੰਦਾ ਜੀ?
ਨਹੀਂ, ਉਹ ਬਿਲਕੁਲ ਜਿਵੇਂ ਪੇਂਡੂ ਪ੍ਰੈਪਰੇਸ਼ਨ ਹੈ ਜੀ ਆਪਣੀ, ਉਹ ਆ ਗਰਮੀਆਂ ਗਰਮੀਆਂ ਆਪਾਂ ਅੰਬੀ ਪਾਈ ਦੀ ਉਹਦੇ ਵਿੱਚ, ਸਰਦੀਆਂ 'ਚ ਅੰਬਚੂਰ ਹੁੰਦਾ ਵਾ, ਤੇ ਉਹਦਾ ਜਿਹੜਾ ਪਤਲਾ ਕਰੀਦਾ ਉਹਨੂੰ ਪਾਣੀ ਨਹੀਂ ਪਾਈਦਾ, ਉਹ 'ਚ ਲੱਸੀ ਪਾਈਦੀ ਹੈ, ਕਿਉਂਕਿ ਅਸੀਂ ਲੱਸੀ ਇੱਕ ਗਲਾਸ ਹਰ ਪਲੇਟ ਦੇ ਨਾਲ ਕੰਪਲੀਮੈਂਟਰੀ ਦਿੰਦੇ ਆ, ਤੇ ਉਹ ਲੱਸੀ ਨਾਲ ਹੀ ਉਹਨੂੰ ਪਤਲਾ ਕਰਦੇ ਆ।
ਹਾਂ ਜੀ। ਹੂੰ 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 ਜੀ ਜੀ।
ਤੇ
ਤੇ ਉਹ ਚਟਨੀ ਨਾਲ ਹੋਰ ਜ਼ਿਆਦਾ ਸਵਾਦ ਉੱਭਰ ਕੇ ਆਉਂਦਾ ਹੈਗਾ।
ਬਿਲਕੁਲ ਦੇਖੋ, ਪੰਜਾਬੀ ਤੇ ਜਿਹੜਾ ਇੰਡੀਆ ਦੀ ਗੱਲ ਕਰ ਲਈਏ ਆਪਾਂ, ਜੇ ਵਰਲਡ ਵਾਈਡ ਦੇਖੀਏ ਤਾਂ ਸਾਡੇ ਖਾਣੇ ਸਭ ਤੋਂ ਜ਼ਿਆਦਾ ਰਿਚ ਨੇ।
ਹਾਂ
ਪੰਜਾਬੀਆਂ ਦਾ ਫੂਡ ਤਾਂ ਵੈਸੇ ਹੀ ਬਹੁਤ ਜ਼ਿਆਦਾ ਰਿਚ ਆ ਤੇ ਫਲੇਵਰ ਹੁੰਦੇ ਨੇ ਉਹਦੇ ਵਿੱਚ, ਤੇ ਸਾਨੂੰ ਸਵਾਦ ਤਾਂ ਨਾਲ ਚਾਹੀਦਾ ਹੀ ਚਾਹੀਦਾ ਵਾ।
ਹੂੰ ਜੀ ਹੂੰ ਜੀ
ਅਸੀਂ ਹੁਣ ਜਦ ਇਹ ਸਟਾਰਟ ਕੀਤਾ ਵਾ, ਮੈਂ ਮਤਲਬ ਇਸ ਚੀਜ਼ ਦਾ ਦਾਅਵਾ ਤਾਂ ਨਹੀਂ ਕਰਦਾ, ਪਰ ਮੈਂ ਨਾ ਜਿੰਨਾ ਨੋਟ ਕੀਤਾ, ਮੈਂ 90% ਕਾਰਟ ਦੇ ਉੱਤੇ ਨਾ ਖਵਾਉਣ ਦਾ ਤਰੀਕਾ ਬਦਲਤਾ।
ਜੀ ਹੂੰ
ਅਸੀਂ ਪਹਿਲੇ ਦਿਨ ਤੋਂ ਹਾਈਜੀਨ ਦੇ ਲਈ ਆ ਕੰਟੇਨਰ ਖਵਾਉਣ ਨੂੰ ਵਰਤ ਰਹੇ ਸੀ, ਠੀਕ ਆ।
ਜੀ
ਤੁਸੀਂ ਹੁਣ ਕਿਸੇ ਵੀ ਕਾਰਟ ਤੇ ਦੇਖੋਗੇ ਆਮ ਰੇਹੜੀਆਂ ਤੇ ਆਹੀ ਚੀਜ਼ ਆ ਗਈ, ਪਲੇਟ ਹਟ ਗਈ।
ਜੀ
ਰੀਜ਼ਨ ਪਲੇਟ ਮੇਰਾ ਥਾਟ ਪ੍ਰੋਸੈਸ ਸੀ ਵੀ ਜਿੰਨਾ ਮਰਜ਼ੀ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ, ਸਾਫ਼ ਨਹੀਂ ਹੁੰਦੀ, ਠੀਕ ਆ।
ਜੀ
ਉਸ ਤੋਂ ਬਾਅਦ ਅਸੀਂ ਪੈਕੇਜਿੰਗ ਲਈ ਆ ਫੂਡ ਗ੍ਰੇਡ ਆ, ਠੀਕ ਆ, ਇਹਦਾ ਇਸਤੇਮਾਲ ਕਰਦੇ ਆ।
ਹੂੰ ਜੀ ਹੂੰ
ਕੋਸਟ ਪੈਂਦੀ ਆ, ਠੀਕ ਆ। ਗਾਹਕ ਵੀ ਆਂਦਾ, ਮੇਰੇ ਜਿਹੜੇ ਰੇਟ ਨੇ ਕਈ ਵਾਰ ਕਈ ਗਾਹਕਾਂ ਨੂੰ ਲੱਗ ਵੀ ਜਾਂਦਾ ਵੀ ਬਾਈ ਇਹ ਤੇਰਾ ਰੇਟ ਜ਼ਿਆਦਾ ਵਾ, ਪਰ ਉਹਨੂੰ ਅਸੀਂ ਇੱਕ ਚੀਜ਼ ਸਮਝਾਈ ਦੀ ਆ ਵੀ ਪੰਜਾਬੀ ਦੀ ਕਹਾਵਤ ਆ ਵੀ ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਣਾ, ਠੀਕ ਆ।
ਹੂੰ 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 ਮਿੱਠਾ ਵਾਕਈ।
ਤੇ ਜੇ ਮੈਂ ਪੈਸੇ ਲੈ ਰਿਹਾ ਤੇ ਖਾਣ ਤੋਂ ਬਾਅਦ ਤੁਹਾਨੂੰ ਲੱਗੂਗਾ ਵੀ ਮੈਂ ਤੁਹਾਡੇ ਪੈਸਿਆਂ ਦਾ ਮੁੱਲ ਨਹੀਂ ਮੋੜਿਆ, ਠੀਕ ਆ, ਫਿਰ ਮੈਂ ਤੁਹਾਨੂੰ ਪੈਸੇ ਵੀ ਵਾਪਸ ਦੇ ਦਾਂਗਾ, ਕੋਈ ਦਿੱਕਤ ਨਹੀਂ ਹੈ।
ਹਾਂ ਹੂੰ ਜੀ। ਸੋ ਅਸੀਂ ਦੇਖਿਆ ਕਿ ਤੁਸੀਂ ਨਾਲ ਲੱਸੀ ਵੀ ਜਿਹੜਾ ਕਿ ਸਰਵ ਕਰ ਰਹੇ ਹੋ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ।
ਹਾਂਜੀ ਹਾਂ। ਨਹੀਂ, ਮੈਂ ਨਾ ਆਪਦੇ ਵੀ ਬੱਚੇ ਨੇ, ਮੈਂ ਕਰਿਆਨੇ ਦੀ ਦੁਕਾਨ 6 ਸਾਲ ਕੀਤੀ, ਤਾਂ ਮੈਂ ਉਦੋਂ ਇੱਕ ਨਿਯਮ ਸੀ ਵੀ ਜੋ ਚੀਜ਼ ਮੈਂ ਆਪਦੇ ਬੱਚੇ ਨੂੰ ਖਵਾਉਂਦਾ ਨਹੀਂ ਨਾ, ਕੋਈ ਉਹਨੂੰ ਚੀਜ਼ ਖਾਣ ਵਾਲੀ ਉਹਨੂੰ ਰੋਕਦਾ ਵੀ ਪੁੱਤ ਇਹ ਨਹੀਂ ਖਾਣੀ, ਤਾਂ ਮੈਂ ਆਪਦੀ ਦੁਕਾਨ ਤੇ ਵੀ ਨਹੀਂ ਵੇਚੀ।
ਹਾਂ ਹੂੰ ਹੂੰ
ਵੀ ਜੇ ਮੈਂ ਆਪਦੇ ਬੱਚੇ ਨੂੰ ਰੋਕਾਂਗਾ ਤਾਂ ਮੈਂ ਕਿਸੇ ਦੇ ਬੱਚੇ ਨੂੰ ਵੀ ਨਹੀਂ ਵੇਚਣੀ ਹੈਗੀ।
ਜੀ। ਹੂੰ।
ਸੇਮ ਐਜ਼ it is ਹੀ ਜਿੰਨੇ ਬੱਚੇ ਨੇ ਕਾਲਜ ਦੇ, ਦੋਨੇ ਪਾਸੇ ਮੇਰੇ ਕਾਲਜ ਨੇ, ਮੇਰੇ ਬੱਚਿਆਂ ਵਰਗੇ ਆ।
ਜੀ ਜੀ।
ਠੀਕ ਹੈ, ਇਹ ਆ ਕੇ ਮੇਰੇ ਕੋਲ ਅੱਛਾ ਕੋਲਡ ਡਰਿੰਕ ਮੰਗਣਗੇ, ਮੈਂ ਤਾਂ ਆਪਦੇ ਜਵਾਕਾਂ ਨੂੰ ਮਨਾ ਕਰਦਾ ਵੀ ਪੁੱਤ ਕੋਲਡ ਡਰਿੰਕ ਨਹੀਂ ਪੀਣੀ ਹੈਗੀ, ਨੁਕਸਾਨ ਕਰੂਗੀ।
ਹੂੰ। ਹਾਂ ਹਾਂ, ਕੀ ਬਾਤ ਹੈ।
ਠੀਕ ਆ, ਮੈਂ ਫਿਰ ਉਸ ਦਿਨ ਲੱਸੀ ਲਿਆਂਦੀ।
ਹਾਂ
ਠੀਕ ਆ, ਫਿਰ ਮੈਂ ਕਿਹਾ ਯਾਰ ਵੀ ਇਹਨਾਂ ਜਵਾਕਾਂ ਨੂੰ ਮੋਲਡ ਕਿਵੇਂ ਕਰਾਂਗੇ, ਲੱਸੀ ਤਾਂ ਇਹਨਾਂ ਨੇ ਪੈਸੇ ਲੈ ਕੇ ਤਾਂ ਪੀਣੀ ਨਹੀਂ, ਇਹਨਾਂ ਤਾਂ ਕਹਿਣਾ 10 ਤੈਨੂੰ ਦੇਣ ਨਾਲੋਂ ਅੰਕਲ ਹੀ 20 ਵਾਲਾ ਕੋਲਡ ਡਰਿੰਕ ਲਿਆਵਾਂਗੇ।
ਹਾਂ।
ਮੈਂ ਲੱਸੀ ਹੋਈ ਫ੍ਰੀ ਕਰਤੀ।
ਜੀ।
ਮੈਂ ਕਿਹਾ ਪੁੱਤ ਇੱਕ ਗਲਾਸ ਉਹਨੂੰ ਨਾਲ ਲੱਸੀ ਦਊਂਗਾ।
ਹੂੰ
ਹੁਣ ਇਹੋ ਜਿਹਾ ਕਿ ਜਵਾਕਾਂ ਨੂੰ ਮੈਂ ਮਤਲਬ 4 ਸਾਲ ਹੋ ਗਏ ਮੈਨੂੰ ਖੜੇ ਨੂੰ, ਨਿਆਣੇ ਕਈ ਵਾਰ ਆ ਕੇ ਕੱਲੀ ਲੱਸੀ ਹੋਈ ਪੀ ਕੇ ਜਾਂਦੇ ਆ।
ਹੂੰ। ਸੋ ਬਾਕੀ ਜਿਵੇਂ ਕਿ ਆਸੇ-ਪਾਸੇ ਦੋ ਕਾਲਜ ਹੈਗੇ ਨੇ ਹਨਾ, ਘਰ ਦਾ ਬਣਿਆ ਹੋਇਆ ਖਾਣਾ, ਸੋ ਜਿਹੜੇ ਕਿ ਬਾਹਰੇ ਯਾਨੀ ਕਿ ਹੋਰ ਜਗ੍ਹਾ ਤੋਂ ਆ ਕੇ ਇੱਥੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਘਰ ਦਾ ਜਿਹੜਾ ਕਿ ਖਾਣੇ ਦਾ ਜ਼ਾਇਕਾ ਮਿਲ ਜਾਂਦਾ।
ਦੇਖੋ, ਮੈਂ ਇੱਕ ਚੀਜ਼ 4 ਸਾਲਾਂ ਦਾ ਤਜਰਬਾ ਮੈਂ ਵੀ ਇਹ ਕੀਤਾ ਵਾ ਵੀ ਦੁਨੀਆ ਚੀਜ਼ ਪਸੰਦ ਕਰਦੀ ਆ, ਤੁਸੀਂ ਬਣਾਓ ਤਾਂ ਸਹੀ।
ਹੂੰ। ਜੀ।
ਠੀਕ ਆ, ਜ਼ਰੂਰੀ ਨਹੀਂ ਹੈਗਾ ਵੀ ਹਰ ਜਗ੍ਹਾ ਮੋਮੋਜ਼ ਬਰਗਰ ਹੀ ਵਿਕਣੇ ਆ।
ਹੂੰ।
ਠੀਕ ਆ, ਚੀਜ਼ਾਂ ਸਾਰੀਆਂ ਹੀ ਵਿਕਦੀਆਂ, ਸਾਰੇ ਤਰ੍ਹਾਂ ਦਾ ਗਾਹਕ ਹੁੰਦਾ ਵਾ।
ਜੀ। ਹੂੰ
ਤੁਸੀਂ ਬਣਾਓ, ਤੁਸੀਂ ਕੋਸ਼ਿਸ਼ ਤਾਂ ਕਰੋ।
ਹੂੰ।
ਆਪਾਂ ਜੇ ਘਰੇ ਬੈਠ ਕੇ ਸੋਚ ਲਈਏ ਜਵਾਕ ਕਿੱਥੇ ਖਾਣਗੇ ਚੌਲ ਜੀ, ਜਵਾਕ ਤਾਂ ਮਨਚੂਰੀਅਨ ਬਰਗਰ ਖਾਣਗੇ, ਨਿਆਣੇ ਹੀ ਖਾਂਦੇ ਆ ਸਾਰਾ ਦਿਨ ਮੇਰੇ ਕੋਲ।
ਹਾਂ। ਹੂੰ ਹੂੰ।
ਠੀਕ ਆ, ਸਾਰਾ ਦਿਨ ਜਵਾਕ ਆਉਂਦੇ ਆ, ਕੋਈ ਬਿਰਿਆਨੀ ਖਾਂਦਾ ਵਾ, ਕੋਈ ਰਾਜਮਾ ਖਾਂਦਾ, ਕੋਈ ਕੜੀ ਚੌਲ ਖਾਂਦਾ।
ਜੀ। ਹੂੰ ਹੂੰ।
ਠੀਕ ਆ, ਤੇ ਵੀ ਇਹ ਇਸ ਥਾਟ ਪ੍ਰੋਸੈਸ ਆ, ਸਾਨੂੰ ਆਪ ਨੂੰ ਬਦਲਣਾ ਪੈਣਾ।
ਸੋ ਹੋਰ ਜਿਹੜੇ ਕਿ ਲੋਕੀ ਆਏ ਹੈਗੇ ਨੇ, ਉਹਨਾਂ ਦੇ ਵੱਲੋਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ। ਤੁਸੀਂ ਵੀ ਜੀ rajmachawal ਖਾਣ ਆਏ ਹੋ?
ਯੈਸ ਸਰ, ਅਸੀਂ ਇੱਕ ਦਿਨ ਛੱਡ ਕੇ ਡੇਲੀ ਆਉਂਦੇ ਹਾਂ ਜੀ।
ਹਾਂ ਹਾਂ, ਕਿਵੇਂ ਦਾ ਲੱਗਦਾ?
ਬਹੁਤ ਬਹੁਤ ਸਵਾਦ ਸਰ, ਪੁੱਛੋ ਹੀ ਨਾ।
ਹਾਂ ਜੀ।
ਜਿੰਨਾ ਸਵਾਦ ਹੈ, ਮੈਂ ਬੱਜੇ ਚਲੇ ਆਉਂਦੇ ਹਾਂ। ਅਸੀਂ ਆਉਂਦੇ ਹਾਂ ਰਾਮਗੜ੍ਹ ਤੋਂ, तो ਰਾਮਗੜ੍ਹ ਤੋਂ ਸਪੈਸ਼ਲ ਇੱਥੇ ਖਾਣ ਆਉਂਦੇ ਹਾਂ ਜੀ।
ਹਾਂ ਜੀ।
ਇਹ ਸਰਦਾਰ ਜੀ ਸੀਗੇ, ਅੱਜ ਸਰਦਾਰ ਜੀ ਵੀ ਨਾਲ ਲਿਆਇਆ ਮੈਂ।
ਹੂੰ ਜੀ। ਹਾਂ
तो बहुत स्वाद है, बहुत इनका और प्यार सबसे बड़ी चीज़ है, प्यार इनका बहुत है बच्चों को।
ਹਾਂ ਹਾਂ ਜੀ।
जैसे इन्होंने बोला, बिल्कुल सच बोल रहे हैं ये।
ਹਾਂ, ਸੋ ਬਾਕੀ ਜੀ।
इन्होंने आज तक जो बोला वो सच ही बोला इन्होंने, बिल्कुल अच्छी बात कही है और दिल से खुआते हैं।
ਹਾਂ। ਹੂੰ ਹੂੰ।
सबसे बड़ी चीज़ है कि जो आदमी दिल से खुआए ना तो बहुत स्वाद लगता है।
ਹਾਂ। ਹੂੰ। ਸੋ ਬਾਕੀ ਜੇਕਰ ਖਾਣਾ ਘਰ ਦਾ ਬਣਿਆ ਹੋਵੇ, ਪਿਆਰ ਨਾਲ ਪਰੋਸਿਆ ਜਾਵੇ, ਫਿਰ ਕਿਆ ਹੀ ਬਾਤਾਂ ਨੇ। ਸੋ sardarji bullet ਵਾਲੇ, ਜਿਨ੍ਹਾਂ ਦੇ rajmachawal, kadichawal, ਬਿਰਿਆਨੀ ਦੇ ਚਰਚੇ ਦੂਰ ਤੱਕ ਨੇ। ਸੋ ਤੁਸੀਂ ਵੀ ਇੱਕ ਵਾਰ ਇਹਨਾਂ ਕੋਲ ਜ਼ਰੂਰ ਵਿਜ਼ਿਟ ਕਰਿਓ ਅਤੇ ਇਹਨਾਂ ਦੇ ਜਿਹੜੇ ਕਿ ਸਮਾਨ ਦਾ ਜ਼ਾਇਕਾ ਜ਼ਰੂਰ ਚੱਖਿਓ। ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।